ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਗਿੱਲ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ। ਸੂਏ ਸੋਏ ਨਾਗਾ ਦਾ ਦੋ ਟਾਈਮ ਚੋ ਕੇ ਲਵੋ, ਜੇ ਗੱਭਣਾ ਚੰਗੀ ਤਰ੍ਹਾਂ ਚੇਪਾ ਕੱਢ ਕੇ ਪਾਸ ਕਰਕੇ ਲਵੋ। ਵੀਰ ਦਾ ਵਪਾਰ ਦਾ ਕੰਮ ਆ। ਵੀਰ ਕੋਲ ਛੇ ਨਾਗ ਆ, ਵਿੱਚ ਕੋ ਸੂਏ ਸਵਾਏ ਆ ਤੇ ਇੱਕ ਉਹ ਵੈੜ ਗੱਭਣ ਆ ਗਈ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰਪੋਜਨ ਕਿੰਨੇ ਵੈੜਾਂ ਬਾਰੇ। ਹਾਂਜੀ, ਫਿਰ ਸਤਿ ਸ਼੍ਰੀ ਅਕਾਲ।
ਸੀਗਾ ਬਾਈ।
ਨਾਮ ਦੱਸ ਦੇ ਬਾਈ।
ਨਾਂ ਹਰਦੀਪ ਸਿੰਘ ਬਾਈ, ਪਿੰਡ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ, ਵਪਾਰ ਦਾ ਕੰਮ ਹੀ ਆ ਜੀ।
ਹਾਂ ਬਈ, ਨਵਾਂ ਹੀ ਆ ਕੰਮ ਆਪਣਾ।
ਠੀਕ ਆ। ਲਓ ਦੋਸਤੋ, ਬਾਈ ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਦਿਓ ਹੌਸਲਾ ਵਿਚਾਰਾ ਵੀ ਗਾਂਹ ਨੂੰ ਹੋਰ ਪਊ ਚੰਗੇ ਲੈ ਕੇ ਆਵੇ। ਕਿੱਧਰ ਸ਼ੁਰੂ ਕਰ ਲਗੇ ਬਾਈ?
ਇੱਧਰ ਹੀ ਕਰ ਲਈਏ ਬਾਈ।
ਠੀਕ ਆ ਬਾਈ, ਇਹ ਜਰਸੀ ਤੋਂ ਸ਼ੁਰੂ ਕਰ ਲਈ। ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹਨੂੰ ਬਈ ਇਹ ਢਾਈ ਕੁ ਮਹੀਨੇ ਹੋਏ ਆ ਸੂਈ ਨੂੰ ਹਜੇ, ਕੱਲ੍ਹ ਹੀ ਆਈ ਆ ਆਪਣੇ ਕੋਲੇ।
ਠੀਕ ਆ। ਠੀਕ ਆ ਜੀ।
ਤੇ ਦੁੱਧ ਇਹਨੇ ਸੱਤ ਕਿੱਲੋ ਕੱਢਿਆ ਵਾ, ਯਾਨੀ ਕਿ ਉਹਨਾਂ ਨੇ ਅੱਠ ਕਿਹਾ ਸੀਗਾ, ਉਹ ਕਿਰਾਇਆ ਕਰਦੀ ਆ ਜੀ।
ਠੀਕ ਠੀਕ ਆ ਠੀਕ ਆ।
ਹਾਂਜੀ,
ਨਵਾਂ ਥਾਂ ਕਰਦੀ ਹੈ।
ਠੀਕ ਆ ਜੀ।
ਤੇ ਥਣ ਥੂਣ ਸਾਰੇ ਓਕੇ ਆ ਬਈ ਇਹਦੇ।
ਠੀਕ ਆ।
ਹਾਂਜੀ ਬਈ।
ਲਓ ਵੀ ਦੋਸਤੋ, ਜਰਸੀ ਬਰੀਡ ਆ ਗਈ, ਕੱਟ ਵਾਲੀ ਵਹਿੜ ਆ ਗਈ, ਨਿੱਕਾ ਕਾਨਾ ਬੋਦੀ ਆ ਗਈ। ਜਿਹੜਾ ਦੁੱਧ ਆ ਬਾਈ ਦਾ ਆਪਾਂ ਅੱਠ ਕਿਲੋ ਚੋ ਕੇ ਲਿਆਏ ਸੀਗੇ, ਪਰ ਸੱਤ ਕਿਲੋ ਹੁਣ ਥੱਲੇ ਕੰਡੇ ਵਾਲੇ ਦੋ ਟਾਈਮ ਚੋ ਲੈਣਾ ਵਾ। ਵੀਡੀਓ ਬਣਾ ਸਮਾਂ ਨੋਟ ਕਰ ਲਓ, ਬਾਰਾਂ ਵੱਜ ਕੇ ਤੇ ਇੱਕੀ ਕੁ ਮਿੰਟ ਹੋਏ ਆਗੇ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ ਵਾ, ਕਿਉਂਕਿ ਹਜੇ ਬਾਰਾਂ ਕੀ ਵਜੇ ਆਗੇ। ਕੱਦ ਕਾਠ ਠੀਕ ਆ, ਦਰਮਿਆਨੇ ਕੱਦ ਕਾਠ 'ਚ ਆ। ਲੈ ਚੱਲੀ ਬਾਈ, ਥੋੜਾ ਉਪਰਾ ਕਰਦਾ, ਤੁਹਾਨੂੰ ਪਤਾ ਬਾਈ ਕਹਿੰਦਾ ਆਈ ਹੋਈ ਆ ਹਜੇ। ਥਣਾ ਸਾਈਜ਼ ਬਹੁਤ ਸੋਹਣਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਾਣਾ। ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ, ਕ੍ਰੋਸ 'ਚ ਥੋੜੀ ਜੀ, ਰੰਗ ਰੂਪ ਤੁਹਾਨੂੰ ਪਤਾ ਹੀ ਆ ਤੇ ਵੇਖ ਸਕਦੇ ਹੋ ਜੀ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਾਣਾ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ। ਮੁੱਲ ਬਾਈ ਇਹਦਾ ਜੀ?
ਇਹਦਾ ਮੁੱਲ ਬਈ ਆਪਾਂ ਅਠਾਰਾਂ ਹਜ਼ਾਰ ਰੁਪਏ ਦੀ
ਠੀਕ ਹੈ, ਕੋਈ ਜਾਇਜ਼ ਮੁੱਲ ਆ ਜਮਾ, ਚ ਮਾਣ ਤਾਣ ਕੋਈ?
ਮਾਨਤਾਨ ਕਰਦਾ।
ਲਓ ਦੋ ਜਮਾ ਜਾਇਜ਼ ਮੁੱਲ ਅਠਾਰਾਂ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਤੁਸੀਂ ਦੋ ਤੋਂ ਸੱਤ ਕਿਲੋ ਆ ਬਾਈ, ਅੱਠ ਕਿਲੋ ਚੋ ਕੇ ਸੱਤ ਕਿਲੋ ਦੋ ਟਾਈਮ, ਚਾਰ ਟਾਈਮ ਭਲਾ ਛੇ ਟਾਈਮ ਦੇ ਚੋਲਿਓ। ਗਰਮੀ ਗਰਮੀ ਦੁੱਧ ਦੇ ਨਜ਼ਾਰੇ ਦੇ। ਦੋ ਕੁ ਮਹੀਨੇ ਦੇ ਸੂਈ ਵੀ ਢਾਈਆਂ ਦੀ ਇਹ, ਦੁੱਧ ਚਿੱਟਾ ਮੱਝਾਂ ਵਰਗਾ, ਫੈਂਟ ਫੁੱਟ ਚੰਗੀ ਆ ਜਾਊਗੀ। ਦੋ ਨੰਬਰ ਸ਼ੁਰੂ ਕਰ ਲਗੇ ਬਾਈ।
ਇਹਨੂੰ ਬਈ ਵੀਹ ਕੁ ਦਿਨ ਹੋਏ ਆ ਸੂਈ ਨੂੰ ਹਲੇ, ਤੇ ਯਾਨੀ ਕਿ ਇਸ ਟਾਈਮ ਦਸ ਕਿਲੋ ਦੁੱਧ ਦੇ ਥੱਲੇ ਰੈਡੀ ਆ।
ਠੀਕ ਆ ਜੀ। ਠੀਕ ਹੈ। ਬੱਚਾ?
ਬੱਚਾ ਇਹਦਾ ਮਰ ਗਿਆ ਬਈ, ਆਪਣੇ ਕੋਲ ਇਹਦੀ ਵੀਡੀਓ ਪਈ ਆ ਯਾਰ।
ਠੀਕ ਆ ਜੀ।
ਹਾਂਜੀ ਹਾਂਜੀ
ਚਲੋ ਤਾਂ ਵੀਡੀਓ ਹੈਗੀ ਹੀ ਆ ਫਿਰ। ਤੋਰ ਲਈ ਬਾਈ। ਅਬੇ ਸਿੰਗਾ ਸੁੰਗਾ ਦਾ ਕੀ?
ਬਈ, ਇਹ ਠੰਡੀ ਸੀਲ ਪੂਰੀ ਉੱਤਾ ਯਾਰ, ਕੋਈ ਚੱਕਰ ਨਹੀਂ,
ਪੂਰੀ ਠੰਡੀ ਜੀ।
ਠੀਕ ਆ।
ਚਾਰੇ ਥਣ ਓਕੇ ਇਹਦੇ।
ਠੀਕ ਆ। ਲਓ ਵੀ ਦੋਸਤੋ, ਕੱਦ ਘੜੇ ਦਰਮਿਆਨਾ ਵਾ। ਵੀਹ ਕੁ ਦਿਨ ਬਾਈਆਂ ਸੂਈ ਨੂੰ ਸਮਾਂ ਹੋ ਗਿਆ। ਸਿੰਗਾ ਸੁੰਗਾ ਦਾ ਕੋਈ ਚੱਕਰ ਨਹੀਂ, ਮਾਰਦੀ ਦਾ ਘੋਨੀ ਵੀ ਮਾੜੀ ਆ, ਪਰ ਬਾਈ ਕਹਿੰਦਾ ਸਿੰਗਾ ਸੁੰਗਾ ਦਾ ਕੋਈ ਚੱਕਰ ਨਹੀਂ। ਝੁੰਗੀ ਆ ਗਈ, ਝੁੰਗਾ ਪਸ਼ੂ ਕਹਿੰਦੇ ਵੀ ਕਰਮਾਂ ਵਾਲਾ ਹੁੰਦਾ ਵਾ। ਥਣਾ ਸਾਈਜ਼ ਬਹੁਤ ਚੰਗਾ, ਦਸ ਕਿਲੋ ਧਾਰਾਂ ਇਹ ਥੱਲੇ, ਠੀਕ ਆ। ਤੁਸੀਂ ਦੋ ਟਾਈਮ ਜਾਂ ਚਾਰ ਟਾਈਮ ਤੇ ਚੋ ਲੈਣੀਆਂ ਵਾ। ਥਣਾ ਦਾ ਸਾਈਜ਼ ਸੋਹਣਾ ਵਾ, ਤੁਸੀਂ ਵੇਖ ਸਕਦੇ ਹੋ। ਉਪਰਾ ਕਰਦੀ ਆ, ਗੁਲਾਬੀ ਥਾਣਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣ ਲੱਗਿਆ ਹੋਇਆ ਵਾ। ਫਿਟਿੰਗ ਵਾਲਾ ਹਵਾਨਾ, ਟੁੱਟਮਾ ਲਮਕਮਾ ਹਵਾਨਾ ਨੀਗਾ। ਜਿਹੜਾ ਮੁੱਲ ਆ ਬਾਈ ਤੋਂ ਕਰਾ ਲੈਂਦੇ ਆ। ਮੁੱਲ ਬਾਈ ਇਹਦਾ
ਇਹਦਾ ਮੁੱਲ ਬਈ ਪੱਚੀ ਹਜ਼ਾਰ, ਮਾਨਤਨ ਕਰ।
ਵਿੱਚੋਂ ਮਾਨਤਾਨ। ਲੋ ਜਮਾ ਜਾਇਜ਼ ਮੁੱਲ ਆ ਪੱਚੀ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਥੋੜਾ ਜ਼ਰੂਰ ਹੋ ਜਾਊਗਾ। ਥਣਾ ਸਾਹਿਬ ਜਾਂ ਗੁਲਾਬੀ ਥਾਣਾ ਕੇ ਕ੍ਰਾਸ ਬਰੀਡ ਚ ਦੁੱਧ ਚਿੱਟਾ ਇਹਦਾ ਮੱਝਾਂ ਵਰਗਾ ਹੋਊਗਾ। ਤਿੰਨ ਨੰਬਰ ਤੇ ਬਾਈ।
ਇਹ ਬਈ ਤੋਕੜ ਆ,
ਠੀਕ ਆ ਜੀ,
ਸੱਤ ਕਿਲੋ ਦੁੱਧ ਆ ਇਸ ਟਾਈਮ ਦੇ ਥੱਲੇ।
ਠੀਕ ਆ ਜੀ। ਕੰਡੇ ਵਾਲਾ ਦੋ ਟਾਈਮ ਚੋਲੇ ਬੰਦਾ।
ਹਾਂ ਬਈ, ਸਵਾ ਸਾਢੇ ਤਿੰਨ ਤਿੰਨ ਮਹੀਨੇ ਹੋ ਗਏ।
ਸੂਈ ਨੂੰ ਸਮਾਂ ਕੋਈ? ਠੀਕ ਆ ਜੀ, ਚੱਲ ਕੱਢ ਲਈ।
ਹਾਂਜੀ, ਆਪਣੇ ਕੋਲ ਵੀ ਗਾਉਂ ਹੀ ਆਈ ਹੈ ਇਹ।
ਠੀਕ ਆ, ਸੂਆ?
ਸੂਆ ਤਾਂ ਪਹਿਲਾਂ ਹੀ ਆ ਬਈ ਇਹਦਾ।
ਠੀਕ ਆ। ਲਓ ਦੋਸਤੋ, ਪਹਿਲਾ ਸੂਆ ਬਾਈ ਦਾ, ਤੋਕੜਾ, ਢਾਈ ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਮੰਨ ਲਵੇ। ਦੁੱਧ ਸੱਤ ਕਿਲੋ ਕੰਡੇ ਵਾਲਾ ਵਾ। ਇਹ ਵੀ ਕ੍ਰਾਸ ਬਰੀਡ ਚ ਆ ਕੇ ਤੁਸੀਂ ਵੇਖ ਸਕਦੇ ਹੋ ਜੀ। ਦੁੱਧ ਇਹਦਾ ਵੀ ਚਿੱਟਾ ਮੱਝਾਂ ਵਰਗਾ ਹੋਊਗਾ। ਬਾਈ ਕੋਲ ਜ਼ਿਆਦਾ ਨਾ ਖਰੇ ਕ੍ਰਾਸ ਬਰੀਡ ਦੇ ਅਗਾਂਹ ਗਰਮੀ ਆ ਜਾਣੀ ਹੈਗੀ, ਗਰਮੀ ਨਾਲ ਕਰਮ ਵਾਲੀਆਂ ਨੇ ਭੋਰਾ ਨਹੀਂ ਮਨਾਉਣੀ ਗੀ। ਥੋੜਾ ਜਿਹਾ ਪਸ਼ੂ ਕਈ ਵਾਰ ਕੈਮਰੇ ਤੋਂ ਉੱਪਰਾ ਕਰ ਜਾਂਦਾ ਵਾ। ਕ੍ਰਾਸ ਬਰੀਡ ਦਾ ਗਰਮੀ ਗੁਰਮੀ ਭੋਰਾ ਨਹੀਂ ਮਨਾਉਣੀ ਗੀ। ਥਣਾ ਦਾ ਸਾਈਜ਼ ਸੋਹਣਾ ਵਾ, ਫੋੜ ਛਾਂਗੇ ਦੇ ਵੀ ਕੋਈ ਨਹੀਂ ਗੀ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ ਗਾ ਤੇ ਵੇਖ ਸਕਦੇ ਧਾਰ ਪੂਰੀ ਮੋਟੀ ਹੋਊਗੀ, ਧਾਰ ਪੋਲੀ ਵੀ ਹੋਊਗੀ ਇਹਦੀ।
ਧਾਰਾਂ ਹੀ ਮੋਟੀਆਂ ਬਈ ਇਹਦੀਆਂ।
ਬਾਕੀ ਮੈਂ ਤਾਂ ਚਿੱਟਾ ਹੋਊਗਾ ਮੱਝਾਂ ਵਰਗਾ, ਫੈਨ ਫੂਡ ਚੰਗੀ ਆ ਜਾਊਗੀ। ਮੁੱਲ ਬਾਈ ਇਹਦਾ?
ਮੁੱਲ ਬਈ ਆਪਣੇ ਜਾਇਜ਼ ਇਹਦਾ ਸਤਾਰਾਂ ਹਜ਼ਾਰ।
ਠੀਕ ਹੈ ਜੀ। ਲਓ ਦੋਸਤੋ, ਜਮਾ ਜਾਇਜ਼ ਮੁੱਲ ਆ ਬਾਈ ਦੇ, ਛੋਟੇ ਛੋਟੇ ਭਾਅ ਆ ਗਏ ਜਮਾਂ ਹੀ। ਜਿਹੜੇ ਵੀ ਤੇ ਫਿਰ ਚੋਣੀ ਤੁਸੀਂ ਆ ਕੇ ਜਦੋਂ ਬਾਈ ਦੱਸਿਆ ਵਾ, ਦੁੱਧ ਉਹਨਾਂ ਦੇ ਦੋ ਟਾਈਮ ਬਾਈ ਦੇ ਘਰੋਂ ਚੋ ਲੈਣਾ ਵਾ। ਚਾਰ ਨੰਬਰ ਤੇ ਬਾਈ।
ਇਹ ਵੀ ਸੱਜਰੀ ਆ ਬਈ, ਇਹਨੂੰ ਹੋ ਗਏ ਪੰਦਰਾਂ ਕੁ ਦਿਨ ਸੂਈ ਨੂੰ।
ਠੀਕ ਹੈ ਜੀ।
ਇਹ ਥੱਲੇ ਵੀ ਦਸ ਕਿਲੋ ਦੁੱਧ ਆ ਇਸ ਟਾਈਮ।
ਬੱਚਾ?
ਬੱਚਾ ਇਹਦਾ ਵੀ ਹੈ ਨਹੀਂ, ਦੋਨੇ ਇਕੱਠੇ ਮਰ ਗਏ ਸੀ ਬੱਚੇ ਇਹਨਾਂ ਦੇ ਯਾਰ, ਪਤਾ ਨਹੀਂ ਉਹ ਖਾ ਪੀ ਲਿਆ ਉਹਨਾਂ ਨੇ।
ਅੱਛਾ ਜੀ।
ਤੇ ਆਪਣੇ ਕੋਲ ਦੋਨਾਂ ਦੀ ਵੀਡੀਓ ਪਈ ਹੈ ਜਾਨੀ ਕਿ ਇਹਨਾਂ ਦੀ ਬੱਚਿਆਂ ਦੀ।
ਠੀਕ ਆ ਜੀ। ਦੁੱਧ ਕਿੰਨਾ ਕੰਡੇ ਵਾਲਾ?
ਇਹਦੇ ਥੱਲੇ ਪੂਰਾ ਦਸ ਕਿਲੋ ਆ ਬਈ।
ਠੀਕ ਆ। ਲਓ ਜੀ ਦੋਸਤੋ, ਬਾਈ ਦਾ ਤਾਂ ਬੱਚਾ ਇਹਦਾ ਹੀ ਮਰ ਗਿਆ, ਪਤਾ ਨਹੀਂ ਚੱਕਰ ਕੀ ਬਣ ਗਿਆ, ਦੋਵੇਂ ਦੇ ਬੱਚੇ ਮਰ ਗਏ ਆਗੇ। ਥਣਾ ਸਾਈਜ਼ ਇਹਦਾ ਹੀ ਬਹੁਤ ਚੰਗਾ, ਵਜਨ ਵਜਨ ਬਹੁਤ ਆ, ਵੱਡੀ ਵੁੱਡੀ ਬਹੁਤ ਆ ਗਈ, ਕੋਈ ਲਿੱਸੀ ਫਿੱਕੀ ਨਹੀਂ ਗੀ, ਵਜਨ ਵਜਨ ਠੀਕ ਆ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ ਗੁਲਾਬੀ ਥਣ ਲੱਗਿਆ ਹੋਇਆ ਵਾ, ਸੋਹਣੇ ਥਣ ਆ ਗਏ। ਜਿਹੜੀ ਮੇਨ ਗੱਲ, ਜਿਹੜਾ ਸਮਾਂ ਹੋਇਆ ਸਾਢੇ ਬਾਰਾਂ ਵਜੇ ਆ ਵੀਡੀਓ ਬਣਾਉਣ ਦਾ, ਸ਼ਾਮ ਦੀ ਚੁਆਈ 'ਚ ਬਹੁਤ ਟਾਈਮ ਪਿਆ ਹਜੇ ਤਾਂ, ਸ਼ਾਮ ਤੱਕ ਹਵਾਨਾ ਉਹਦੇ ਨਾਲ ਭਰ ਲੈਣੇ ਆ ਸਾਰੇ ਇਹਨਾਂ ਨੇ ਟਿਕਾ ਕੇ। ਤੋਂ ਦਸ ਕਿਲੋ ਆ ਕੰਡੇ ਵਾਲਾ ਜਿਹੜਾ ਤੁਸੀਂ ਦੋ ਟਾਈਮ ਚੋਣਾ ਵਾ। ਵੀਹ ਕੁ ਦਿਨ ਸੂਈ ਨੂੰ ਸਮਾਂ ਹੋਇਆ, ਬੱਚਾ ਇਹਦਾ ਵੀ ਐਕਸਪਾਇਰ ਆ। ਮੁੱਲ ਬਈ ਇਹਦਾ ਕਿੰਨਾ ਬਾਈ?
ਇਹਦਾ ਮੁੱਲ ਵੀ ਬਈ ਜਾਇਜ਼ ਹੀ ਆ, ਸਤਾਈ ਹਜ਼ਾਰ ਰੁਪਈਆ।
ਠੀਕ ਆ। ਲਓ ਜੀ, ਸਤਾਈ ਹਜ਼ਾਰ ਰੁਪਏ ਜਮਾ ਜਾਇਜ਼ ਮੁੱਲ ਆਗਾ। ਇਦੋਂ ਸਸਤੇ ਭਾਅ ਦੀਆਂ ਘਰੇ ਚੋਣ ਦੁੱਧ ਪੀਣ ਵੜਾ ਮੈਂ ਤਾਂ ਨਹੀਂ ਮੰਨਦਾ ਕਦੋਂ ਮਿਲ ਹੈਗੀਆਂ। ਬਾਕੀ ਤੁਹਾਡੇ ਪਸੰਦ ਆਈ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਆ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਪੰਜ ਨੰਬਰ ਤੇ ਆ ਜਾਈਏ ਬਾਈ।
ਹਾਂ,
ਇਹ ਬਈ ਆਪਣੇ ਕੋਲ ਨਾ ਕੱਲ ਹੀ ਆਈ ਹੈ ਵੈੜ।
ਠੀਕ ਹੈ ਜੀ।
ਯਾਨੀ ਕਿ ਦੁੱਧ ਦਾ ਉਹਨਾਂ ਨੇ ਛੇ ਦੱਸੇ, ਇਹਨੇ ਪੰਜ ਹੀ ਕੱਢਿਆ।
ਠੀਕ ਹੈ ਜੀ।
ਯਾਨੀ ਕਿ ਦੋ ਕੁ ਮਹੀਨੇ ਹੋਏ ਆ ਟੀਕਾ ਭਰਾਈ ਨੂੰ ਉਹ ਕਹਿੰਦੇ।
ਠੀਕ ਹੈ ਜੀ।
ਯਾਨੀ ਕਿ ਆਪਾਂ ਇਹ ਚੈੱਕ ਕਰਵਾਉਣੀ ਹੈ ਇਹ ਵੈੜ।
ਠੀਕ ਆ।
ਹਾਂਜੀ।
ਜੇ ਚੈੱਕ ਕਰਾ ਲਈ ਤਾਂ ਉਹ ਜਿਹਾ ਮੁੱਲ ਹੋਊਗਾ ਫਿਰ?
ਜੇ ਚੈੱਕ ਕਰਾ ਲਈ ਤਾਂ ਬਈ ਉਹ ਜਿਹਾ ਮੁੱਲ ਹੋਊਗਾ।
ਹਾਂਜੀ।
ਤੇ ਜੇ ਐਂ ਕਿਸੇ ਨੇ ਮੰਨ ਲਾ ਲੈ ਕੇ ਜਾਣੀ ਹੋਈ ਤਾਂ ਐਂ ਤਾਂ ਫਿਰ ਅੱਠ ਹਜ਼ਾਰ ਰੁਪਈਆ ਵਾ।
ਠੀਕ ਆ। ਠੀਕ ਆ।
ਹਾਂ।
ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਦੁੱਧ ਛੇ ਕਿਲੋ, ਫਿਰ ਪੰਜ ਕਿਲੋ ਆਪਣੇ ਘਰੋਂ ਤੇ ਜਾਂ ਮੈਂ ਦੋ ਟਾਈਮ ਚੋ ਕੇ ਲੈ ਜਾਵੇ। ਦੋ ਮਹੀਨਿਆਂ ਦੀ ਬਣੀ ਵੀ ਆ, ਕ੍ਰਾਸ ਬਰੀਡ 'ਚ ਪੈਂਦੀ, ਵੇਖ ਸਕਦੇ ਹੋ ਜੀ। ਕੰਬਲਾ ਕੰਬਲਾ ਪੂਰਾ ਮੋਟਾ ਵਾ, ਸਾਹੀਵਾਲ ਕ੍ਰਾਸ 'ਚ ਪੈਂਦੀ ਹੈਗੀ। ਥਣਾ ਸਾਹਿਬ ਬਹੁਤ ਚੰਗਾ, ਹੱਥੀ ਚਵਾਈ ਵਾਲਾ ਮੋਟਾ ਮੋਟਾ ਥਾਣਾ ਮੱਝਾਂ ਵਰਗਾ। ਜਿਹੜਾ ਦੁੱਧ ਦਾ ਕੰਡੇ ਵਾਲਾ ਪੰਜ ਕਿਲੋ ਆ, ਤੁਸੀਂ ਦੋ ਟਾਈਮ ਚਾਰ ਟਾਈਮ ਤਸੱਲੀ ਪਰਖਾ ਦੀ ਕਰ ਸਕਦੇ। ਮੁੱਲ ਸਿਰਫ ਇਹਦਾ ਕਿੰਨਾ ਸੀ ਬਾਈ?
ਅੱਠ ਹਜ਼ਾਰ।
ਅੱਠ ਹਜ਼ਾਰ ਰੁਪਏ, ਜਮਾਂ ਜਾਇਜ਼ ਮੁੱਲ ਆ। ਇੰਨੇ ਮੁੱਲ ਦਾ ਕਿ ਵੱਛੀ ਨਹੀਂ ਹੁੰਦਾ, ਜਿਹੜਾ ਮੈਂ ਤੁਹਾਨੂੰ ਬਾਜੀ ਗਾਈਆਂ ਦੁੱਧ ਵਾਲੇ ਦੇਈ ਜਾਂਦਾ ਵਾ ਕਿ ਛੋਟੇ ਪਰਿਵਾਰ ਨੇ ਦੁੱਧ ਮੁੱਲ ਲੈਣ ਨਾਲੋਂ ਘਰੇ ਇੱਕ ਦੀ ਵਹਿੜ ਰੱਖੀ ਕੋਈ ਮਾੜੀ ਨਹੀਂ ਗੀ, ਦੁੱਧ ਦੇਈ ਜਾਊ, ਆਪਦਾ ਖਰਚਾ ਕੱਢੀ ਜਾਊਗੀ। ਜੇ ਰਹਿ ਗਈ ਕਰਮ ਵਾਲੀ, ਫਿਰ ਤੁਹਾਨੂੰ ਪਤਾ ਵੀ ਕਿੱਡੀ ਵਹਿੜ ਆ ਗਈ ਤੇ ਕਿੱਥੇ ਜਾ ਕੇ ਤਿਆਰ ਹੋ ਕੇ ਵਿਕਣੀ ਆ ਇਹ। ਥਣਾ ਸਾਇ ਤੁਹਾਨੂੰ ਨੇੜੇ ਤੋਂ ਵਿਖਾ ਦਿੰਦਾ ਵਾ। ਹੁਣ ਸਾਰਾ ਮਾਲ ਚੋਇਆ ਹੋਇਆ ਵਾ, ਸ਼ਾਮ ਦਾ ਥਾਂ ਨਾ ਭਰ ਲੈਣੇ ਇਹਨਾਂ ਨੇ। ਛੇ ਨੰਬਰ ਤੇ ਆ ਜਾਈਏ ਬਾਈ।
ਇਹ ਬਈ ਵੈੜ ਤਿਆਰ ਹੀ ਹੈ, ਦਸ ਕੁ ਦਿਨ ਲੈਂਦੀ ਆ ਸੂਣ ਚ।
ਠੀਕ ਆ ਜੀ।
ਹਾਂਜੀ।
ਕੀ ਰਿਕਾਰਡ ਆ ਵੀ ਪਹਿਲੇ ਸੂਏ ਦਾ ਇਹਦਾ?
ਇਹਨੇ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਬਾਈ।
ਠੀਕ ਆ। ਹੁਣ ਕਿਹੜਾ ਸੂਆ ਸੂੰਦੀ ਆ ਇਹ?
ਹੁਣ ਇਹ ਦੂਜਾ ਸੂੰਦੀ ਆ, ਐਤਕੀ ਵਾਰੀ ਤਿਆਰ ਹੋਊਗੀ ਯਾਰ, ਚੌਦਾਂ ਕੁ ਤਾਂ ਪਿਆਊਗੀ ਪਿਆਊਗੀ।
ਠੀਕ ਆ, ਕੱਢ ਲਈ ਬਾਹਰ ਨੂੰ ਮਾੜੀ ਜੀ।
ਹਾਂ
ਲਓ ਵੀ ਦੋਸਤੋ, ਵੀਰ ਦੇ ਮੰਨਦੇ ਨਹੀਂ ਅਗਲਾ ਹਰੇਕ ਹੀ ਸੋਲਾਂ ਸਤਾਰਾਂ ਕਿਲੋ ਖੜਦਾ। ਬਾਈ ਕਹਿੰਦਾ ਪਿਛਲੇ ਸੂਏ ਦਾ ਬਾਰਾਂ ਕਿਲੋ ਦਿੱਤਾ ਵਾ, ਦੂਜੇ ਸੂਏ ਸੂੰਦੀ ਹੈਗੀ। ਤੁਸੀਂ ਭਲਾ ਤੀਜਾ ਮੈਂ ਤੀਜਾ ਮੰਨ ਲਓ, ਪਰ ਦੂਜਾ ਵਾ, ਦੁੱਧ ਪਾ ਦੂਗੀ ਚੌਦਾਂ ਕਿਲੋ। ਕੋਈ ਸਤਾਰਾਂ ਨੇ ਕਿਹਾ, ਅਠਾਰਾਂ ਨੇ ਕਿਹਾ ਵੀਰ ਨੇ, ਦਿਨ ਦਸ ਪਏ ਆ ਹਜੇ ਇਹਦੇ ਤੇ। ਨਹੀਂ ਆਮ ਤੁਹਾਨੂੰ ਪਤਾ ਜਿਵੇਂ ਵਾਲ ਢਿੱਲਾਂ ਸਾਰੀਆਂ ਕੱਢ ਕੇ ਇਹਦੀਆਂ ਨੇ ਫੇਰ ਸੂਣਾ ਵਾ। ਇਹ ਦਸਾਂ ਦਿਨਾਂ ਦੀ ਕੱਚੀ ਆ ਗਈ ਇਹ। ਬਈ ਥਣ ਪਾਸ ਕਰਾਉਂਦੀ ਵਧੀਆ।
ਹਾਂ ਹਾਂ ਬਾਈ।
ਦਿਨ ਹਜੇ ਦਸ ਲੈ ਜੂਗੀ ਇਹ, ਦੁੱਧ ਪਾ ਦੂਗੀ ਚੌਦਾਂ ਪੰਦਰਾਂ ਕਿਲੋ। ਸੋਹਣੀ ਫੇਸ ਕੁਆਲਿਟੀ ਆ, ਪ੍ਰਿੰਟ ਪ੍ਰਿੰਟ ਸੋਹਣਾ ਵੱਛੀ ਦਾ ਥਣਾ ਦਾ।
ਇਹਦੇ ਮਗਰਲੇ ਥਣ ਚ ਧਾਰਾਂ ਘੱਟ ਆ ਬਈ, ਇੱਕ ਇੱਧਰਲੇ ਚ ਬਹਿਣੀ ਵਾਲੇ ਪਾਸੇ।
ਅੱਛਾ, ਠੀਕ ਹੈ ਜੀ।
ਹਾਂ।
ਮਗਰ ਥਾਣੇ ਦੋਸਤੋ ਬਹਿਣੀ ਵਾਲੇ ਚੋਂ ਧਾਰਾਂ ਘੱਟ ਆ ਗਈਆਂ ਫਿਰ ਤਾਂ ਤੁਸੀਂ ਵੇਖ ਸਕਦੇ ਹੋ ਜੀ।
ਬਾਕੀ ਅਜੇ ਬਈ ਢਿੱਲਾਂ ਬਹੁਤ ਪਈਆਂ ਇਹਨਾਂ ਨੇ, ਲੇਵਾ ਵੀ ਕਿੱਥੇ ਕੱਢਣਾ ਜਾ ਕੇ ਬਹਿਣ ਨੇ।
ਚਾਰ ਹੀ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਮੁੱਲ ਬਾਈ ਇਹਦਾ ਜਾਇਜ਼ ਆ
ਜੈ ਜੈ ਮੁੱਲ ਇਹਦਾ ਜੀ ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ ਚੋਂ ਮਾਨ ਤਾਨ ਕੋਈ।
ਮਾਨ ਤਾਨ ਕਰ।
ਲੋ ਦੋਸਤੋ, ਜਮਾਂ ਨਿੱਕੇ ਨਿੱਕੇ ਭਾ ਪੱਚੀ ਹਜ਼ਾਰ ਰੁਪਈਆ। ਮੈਂ ਨਹੀਂ ਮਤਲਬ ਸਸਤੇ ਭਾਅ ਤੁਹਾਨੂੰ ਕੋਈ ਪੱਚੀ ਹਜ਼ਾਰ ਚ ਕੋਈ ਐਡੀ ਚੰਗੀ ਗੋਬ ਵਾਲੀ ਵਹਿੜ ਦੇ ਦੂਗਾ। ਬਾਕੀ ਤੁਹਾਡੇ ਪਸੰਦ ਆਏ ਤੇ ਹੈਗਾ। ਪੱਚੀ ਹਜ਼ਾਰ ਜਮਾਂ ਜਾਇਜ਼ ਮੁੱਲ ਆ ਵੱਛੀਆਂ ਵਾਲਾ ਭਾਅ, ਤੇ ਤੀਹ ਤੀਹ ਹਜ਼ਾਰ ਦੀਆਂ ਵੱਛੀਆਂ ਵਿਕੀ ਜਾਂਦੀਆਂ ਹੈਗੀਆਂ। ਜਮਾਂ ਜਾਇਜ਼ ਮੁੱਲ ਦੇ ਬਾਈ ਦੇ ਛੇ ਨਗ ਸੀਗੇ, ਛੇਆਂ ਦੀ ਪ੍ਰੋਪਰ ਜਾ ਕੇ ਤੁਹਾਨੂੰ ਲੈਤੀ ਹੈਗੀ। ਤੁਹਾਡੇ ਕੋਈ ਵੀ ਨਗ ਪਸੰਦ ਆਉਂਦਾ ਵਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਹੈਗੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਹਾਂਜੀ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਨਗ ਤੁਹਾਡੇ ਪਸੰਦ ਆਇਆ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਲੈ ਲਿਓ ਜੀ। ਧੰਨਵਾਦ ਜੀ।